5 ਮਾਘ ਸ਼ਹਿਨਸ਼ਾਹੀ ਸੰਮਤ 1, ਮੰਗੂਪੁਰ, ਜ਼ਿਲ੍ਹਾ ਕਪੂਰਥਲਾ, ਸਰੂਪ ਸਿੰਘ ਦੇ ਨਿਮਿਤ। ਹਰ ਸੰਗਤ ਜੀਓ, ਕੋਈ ਵੀ ਸ਼ਬਦ ਜਦੋਂ ਸਤਿਗੁਰਾਂ ਦੀ ਕਿਰਪਾ ਹੁੰਦੀ ਸੀ, ਕਿਤੇ ਵੀ ਜਾਂਦੇ ਸੀ, ਕਿਸੇ ਗੁਰਸਿੱਖ ਨੂੰ ਮਾਣ ਤਾਣ ਦਿੰਦੇ ਸੀ, ਉਸਦੇ ਘਰ ਦਾ ਨਾਮ, ਪਤਾ, ਐਡਰੈਸ, ਕਿਸ ਦੇ ਪਰਥਾਏ, ਕਿਸ ਵੇਲੇ ਸ਼ਬਦ ਦਾ ਪ੍ਰਗਟਾਵਾ ਹੋਇਆ। ਅੱਜ ਦੁਨੀਆ ਵਾਲੇ ਇਹ ਦੇਖਦੇ ਆ ਕਿ ਆਹ ਸਾਹਿਬ ਗੁਰੂ ਨਾਨਕ ਦੇਵ ਜੀ ਨੇ ਕਦੋਂ ਸ਼ਬਦ ਉਚਾਰਨ ਕੀਤਾ, ਦੂਜੀ ਪਾਤਸ਼ਾਹੀ ਨੇ ਕਦੋਂ ਕੀਤਾ, ਤੀਜੀ ਪਾਤਸ਼ਾਹੀ ਨੇ ਕਿਸ ਦੇ ਪਰਥਾਏ ਕੀਤਾ। ਪਰ ਹਰ ਬਾਣੀ ਵਿੱਚ ਅਕਾਲ ਪੁਰਖ ਨੇ ਕਿਰਪਾ ਕੀਤੀ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਾਂਜੀ।
ਕਿਸ ਦੇ ਪਰਥਾਏ, ਕਿੱਥੇ ਸ਼ਬਦ ਦਾ ਉਚਾਰਨ ਹੋਇਆ, ਸਤਿਗੁਰਾਂ ਨੇ ਕੋਈ ਵੀ ਕਿਤੇ ਵੀ ਸ਼ੰਕਾ ਨਹੀਂ ਰਹਿਣ ਦਿੱਤਾ। ਔਰ ਇਹ 5 ਮਾਘ ਦਾ ਸ਼ਹਿਨਸ਼ਾਹੀ ਸੰਮਤ 1, ਮੰਗੂਪੁਰ, ਜ਼ਿਲ੍ਹਾ ਕਪੂਰਥਲਾ, ਸਰੂਪ ਸਿੰਘ ਦੇ ਨਿਮਿਤ। ਭਗਤ ਆਤਮਾ ਕਹੇ ਮੈਂ ਖੁਸ਼ੀ ਮਨਾਉਂਦੀ, ਭਗਤ ਆਤਮਾ ਕਹੇ ਮੈਂ ਖੁਸ਼ੀ ਮਨਾਉਂਦੀ, ਪਰਮ ਪੁਰਖ ਪ੍ਰਭ ਤੇਰਾ ਢੋਲਾ ਗਾਈਆ।
ਜੁਗ ਚੌਕੜੀ ਅਬਿਨਾਸੀ ਕਰਤੇ ਤੇਰੀ ਸੇਵ ਕਮਾਉਂਦੀ। ਇਹ ਜਦੋਂ ਉਦੋਂ ਦਾ ਸ਼ਬਦ ਤਾਰ ਪ੍ਰਗਟਾਵਾ ਆਇਆ ਜਦੋਂ ਸਰਦਾਰ ਸਰੂਪ ਸਿੰਘ ਸਰੀਰ ਛੱਡ ਗਏ ਸੀ, ਫੌਜ ਵਿੱਚ ਸੀ। ਇੱਥੇ ਵੀ ਬੜੀ ਅਲੌਕਿਕ ਖੇਡ ਸੀ ਹੋਈ। ਨਿਰਗੁਣ ਨਿਰਾਕਾਰ ਦਾ ਨਾਮ ਤੇ ਆਉਂਦੀ ਆ ਔਰ ਉਹਦੇ ਹੁਕਮ ਵਿੱਚ ਚੱਲਦੀ ਆ ਭਗਤ ਆਤਮਾ। ਔਰ ਇੱਥੇ ਵੀ ਉੱਥੇ ਵੀ ਸਤਿਗੁਰਾਂ ਨੇ ਕਿਰਪਾ ਕੀ ਕੀਤੀ, ਉਹਨਾਂ ਦੀ ਧਰਮ ਪਤਨੀ ਉਸ ਵੇਲੇ ਜਵਾਨ ਅਵਸਥਾ ਵਿੱਚ ਸੀ ਤੇ ਸਤਿਗੁਰ ਉਹਨਾਂ ਦੀ ਰੱਖਿਆ ਸਰਪ ਰੂਪ ਵਿੱਚ ਕਿਸੇ ਦੀ ਡਿਊਟੀ ਲਾਈ, ਉਹਨਾਂ ਦੀ ਰੱਖਿਆ ਕਰਦੇ ਰਹੇ। ਖੇਤਾਂ ਤੱਕ ਨਾਲ ਜਾਣਾ, ਨਾਲ ਨਾਲ ਜਾਣਾ ਉਸ ਸਰਪ ਨੇ ਕਿ ਕੋਈ ਵੀ ਬੁਰੀ ਨਜ਼ਰ ਉਹਨਾਂ ਤੇ ਨਾ ਰੱਖੇ। ਇਸ ਤਰੀਕੇ ਨਾਲ ਖੇਡ ਚੱਲਦੀ ਰਹੀ ਤੇ ਭਗਤਾਂ ਦੀ ਸਤਿਗੁਰ ਇੱਜ਼ਤ ਰੱਖਦਾ ਹੈ। ਔਰ ਭਗਤ ਇੱਥੇ ਇੱਥੇ ਦੋ ਜਹਾਨ ਸਤਿਗੁਰ ਇੱਜ਼ਤ ਰੱਖਦਾ ਆ ਔਰ ਭਗਤਾਂ ਦੀ।